ਬਟਾਲਾ ਕਾਦੀਆਂ ਰੋਡ ਤੇ ਵਾਪਰੇ ਇਸ ਭਿਆਨਕ ਸੜਕੀ ਹਾਦਸੇ ਦੀ, ਜੀ ਹਾਂ, ਜ਼ਿੰਮੇਵਾਰ ਕੌਣ ਹੈ, ਇਹ ਸਵਾਲ ਬਰਕਰਾਰ ਹੈ। ਤਿੰਨ ਮੌਤਾਂ ਹੁਣ ਤੱਕ ਰਿਪੋਰਟ ਕੀਤੀਆਂ ਜਾ ਚੁੱਕੀਆਂ ਨੇ ਤੇ ਹੋਰ ਵੀ ਕਈ ਗੰਭੀਰ ਤੌਰ ਤੇ ਜ਼ਖਮੀ ਨੇ, ਜੋ ਫੱਟੜ ਹਾਲਤ ਦੇ ਵਿੱਚ, ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਜ਼ੇਰੇ ਇਲਾਜ ਨੇ। ਜੀ ਹਾਂ, ਬਟਾਲਾ ਕਾਦੀਆਂ ਰੋਡ ਦੇ ਉੱਪਰ ਇਹ ਐਕਸੀਡੈਂਟ ਹੋਇਆ। ਬੱਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਬੱਸ ਦੀ ਬ੍ਰੇਕ ਫੇਲ ਹੋ ਗਈ। ਬੱਸ ਦੀ ਬ੍ਰੇਕ ਫੇਲ ਹੋਣ ਕਾਰਨ ਡਰਾਈਵਰ ਦਾ ਬੱਸ ਦੇ ਉੱਪਰ ਕੰਟਰੋਲ ਨਹੀਂ ਰਿਹਾ, ਬੱਸ ਸਿੱਧਾ ਜਾ ਕੇ ਕੰਧ ਨਾਲ ਜਾ ਟਕਰਾਈ। 20 ਤੋਂ ਵੱਧ ਲੋਕ ਜ਼ਖਮੀ ਵੀ ਦੱਸੇ ਜਾ ਰਹੇ ਨੇ, ਤਿੰਨ ਦੀ ਮੌਤ ਹੋ ਚੁੱਕੀ ਹੈ, 6 ਲੋਕਾਂ ਦੀ ਹਾਲਤ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ। ਸੋ ਬਟਾਲਾ ਕਾਦੀਆਂ ਰੋਡ ਤੇ ਵਾਪਰਿਆ ਹਾਦਸਾ, ਜਿਸ ਦੀਆਂ CCTV ਤਸਵੀਰਾਂ ਵੀ ਹੁਣ ਨਿਕਲ ਕੇ ਸਾਹਮਣੇ ਆਈਆਂ ਨੇ। CCTV ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਕਿ ਲੋਕ ਮਦਦ ਕਰਨ ਦੇ ਲਈ ਅੱਗੇ ਵਧਦੇ ਵਿਖਾਈ ਦਿੱਤੇ। ਜੀ ਹਾਂ, ਬੱਸ ਦੀ ਬ੍ਰੇਕ ਫੇਲ ਹੋਣ ਕਾਰਨ ਇਹ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਹੁਣ ਤੱਕ ਤਿੰਨ ਮੌਤਾਂ ਹੋ ਚੁੱਕੀਆਂ ਨੇ, ਬਾਕੀ 6 ਦੀ ਹਾਲਤ ਹਾਲੇ ਵੀ ਗੰਭੀਰ ਦੱਸੀ ਜਾ ਰਹੀ ਹੈ। ਤੇ ਇਹ ਬੱਸ ਤੁਸੀਂ ਵੇਖੋ ਕਿਵੇਂ ਆਊਟ ਆਫ ਕੰਟਰੋਲ ਹੋ ਕੇ ਸਿੱਧਾ ਕੰਧ 'ਚ ਜਾ ਟਕਰਾਈ। ਦੱਸਿਆ ਜਾ ਰਿਹਾ ਹੈ ਕਿ ਬ੍ਰੇਕ ਫੇਲ ਹੋ ਗਈ ਸੀ ਤੇ ਬ੍ਰੇਕਾਂ ਫੇਲ ਹੋਣ ਮਗਰੋਂ ਇਹ ਬੱਸ ਸਿੱਧਾ ਜਾ ਕੇ ਕੰਧ ਨਾਲ ਜਾ ਟਕਰਾਈ। ਹਾਲਾਂਕਿ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਬੱਸ ਜ਼ਿਆਦਾ ਦੂਰ ਤੱਕ ਘੜੀਸਦੀ ਨਹੀਂ ਗਈ। ਕੰਧ ਨਾਲ ਟੱਕਰ ਹੋਣ ਦੀ ਵਜ੍ਹਾ ਨਾਲ ਇਸ ਦੀ ਸਪੀਡ ਵੀ ਘਟੀ ਤੇ ਆਖਰਕਾਰ ਇਹ ਬੱਸ ਰੁਕ ਗਈ। ਸਵਾਰੀਆਂ ਕੁਝ ਉਤਰਦੀਆਂ ਵੀ ਨਜ਼ਰ ਆ ਰਹੀਆਂ ਨੇ, ਪਰ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਟੱਕਰ ਹੋਈ ਉਸ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ, 6 ਦੀ ਹਾਲਤ ਹਾਲੇ ਵੀ ਗੰਭੀਰ ਦੱਸੀ ਜਾ ਰਹੀ ਹੈ। ਤੇ ਇਹ ਦੋ ਤਸਵੀਰਾਂ ਮੌਕੇ ਵਾਰਦਾਤ ਦੀਆਂ ਤਸਵੀਰਾਂ ਵੀ ਤੁਹਾਡੇ ਟੀਵੀ ਸਕਰੀਨ ਤੇ, ਐਕਸੀਡੈਂਟ ਦੇ ਮੌਕੇ ਦੀਆਂ ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ। ਕੰਧ ਇੱਥੇ ਟੁੱਟੀ ਵਿਖਾਈ ਦੇ ਰਹੀ ਹੈ ਤੇ ਬੱਸ ਖੜੀ ਵਿਖਾਈ ਦੇ ਰਹੀ ਹੈ। ਦੂਜੀ ਤਸਵੀਰ CCTV ਕੈਮਰਿਆਂ ਦੀ ਹੈ, ਜਿੱਥੇ ਵਿਖਾਈ ਦਿੰਦਾ ਹੈ ਕਿ ਟਾਈਮ ਕਿੰਨੇ ਵਜੇ ਦਾ ਸੀ, 2:40 CCTV ਕੈਮਰੇ ਦੇ ਵਿੱਚ ਵਿਖਾਈ ਦੇ ਰਿਹਾ ਟਾਈਮ, ਤੇ ਕੰਧ ਚਕਨਾਚੂਰ ਹੋ ਕੇ, ਜੀ ਹਾਂ, ਇੱਟਾਂ ਖਿਲ ਰਹੀਆਂ, ਮਲਬਾ ਖਿਲ ਰਿਹਾ ਵਿਖਾਈ ਦੇ ਰਿਹਾ ਬੱਸ ਹਾਦਸੇ ਦੇ ਵਿੱਚ। ਇਸ ਬੱਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ 20 ਦੇ ਕਰੀਬ ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਚੋਂ 6 ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ, ਇੱਕ ਬੱਸ ਦਾ ਐਕਸੀਡੈਂਟ ਹੋਇਆ। ਇਹ ਆਪਣਾ ਜਿਹੜਾ ਬਟਾਲਾ ਕਾਦੀਆਂ ਰੋਡ ਹੈ, ਉਸ ਰੋਡ ਦੇ ਉੱਤੇ। ਤਾਂ ਪ੍ਰੀਲਿਮਿਨਰੀ ਤੌਰ ਤੇ ਇੱਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ, ਤੋਂ ਤਿੰਨ ਕੈਜੂਅਲਟੀਜ਼ ਇਹਦੇ ਵਿੱਚ ਰਿਪੋਰਟਡ ਹੈਗੀਆਂ। ਤਾਂ ਇਸ ਤੋਂ ਇਲਾਵਾ 6 ਬੰਦੇ ਥੋੜੇ ਜਿਹੇ ਕ੍ਰਿਟੀਕਲ ਹੈ। 4 have been already shifted to Amritsar. ਹੋਰ ਦੋ ਜਿਹੜੇ ਹੈਗੇ ਨੇ, ਉਹਨਾਂ ਦਾ ਇਲਾਜ ਮੁਆਲਜਾ ਚੱਲਦਾ ਪਿਆ, ਤਾਂ ਉਹਨਾਂ ਨੂੰ ਵੀ most likely we are sending to Amritsar. And ਬਾਕੀ ਇੱਥੇ ਹੋਰ 10-12 ਬੰਦੇ ਹੈ, so they have sustained minor injuries, they are stable. ਕੁਝ ਕੁਝ ਉਹ CCTV footage ਨੂੰ ਵੀ ਚੈੱਕ ਕਰ ਰਹੇ ਨੇ। ਉਹਦੇ 'ਚ ਇਹ ਵੀ ਆ ਰਿਹਾ ਕਿ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ, ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ ਬੱਸ ਵਾਲੇ ਨੇ, ਉਹਦੇ ਕਰਕੇ ਉਹ ਜਾ ਕੇ ਕੰਧ ਦੇ ਵਿੱਚ ਜਾ ਵੜੀ। ਤਾਂ ਬਟ ਅਸੀਂ ਇਸ ਚੀਜ਼ ਨੂੰ ਐਸਟੈਬਲਿਸ਼ ਕਰ ਰਹੇ ਨੇ, ਪ੍ਰੋਪਰ ਇਨਵੈਸਟੀਗੇਸ਼ਨ।
ਬਟਾਲਾ ਦੇ ਵਿੱਚ ਜਿਹੜਾ ਅੱਜ ਸੜਕ ਹਾਦਸਾ ਵਾਪਰਿਆ, ਜਿਹੜੀ ਬੱਸ ਬੇਕਾਬੂ ਹੋ ਕੇ ਜਿਹੜੀ ਇੱਕ ਬੱਸ ਸਟਾਪ ਦੇ ਸ਼ੈੱਡ 'ਚ ਜਾ ਟਕਰਾਈ ਹੈ, ਤਿੰਨ ਮੌਤਾਂ ਹੋ ਚੁੱਕੀਆਂ ਨੇ, 6 ਤੋਂ ਵੱਧ ਗੰਭੀਰ ਜ਼ਖਮੀ ਨੇ ਔਰ ਡੇਢ ਤੇ ਦਰਜਨ ਦੇ ਕਰੀਬ ਜਿਹੜੇ ਮਾਮੂਲੀ ਜ਼ਖਮੀ ਸਵਾਰੀਆਂ ਹੋਈਆਂ ਨੇ। ਔਰ ਬਟਾਲਾ ਦੇ ਵਿੱਚ ਜਦੋਂ ਇਹ ਹਾਦਸੇ ਦੀ ਖਬਰ ਫੈਲੀ ਹੈ ਤੇ ਇਲਾਕੇ ਦੇ ਵਿੱਚ ਇੱਕ ਸੋਗ ਦੀ ਲਹਿਰ ਦੌੜ ਗਈ ਹੈ। ਇਸ ਹਾਦਸੇ ਦੇ ਵਿੱਚ ਇੱਕ ਬੱਚਾ ਜੋ ਆਪਣੇ ਪਿਤਾ ਦੇ ਨਾਲ ਦਵਾਈਆਂ ਲੈਣ ਆਇਆ ਸੀ, ਉਹ ਵੀ ਬੱਸ ਦੇ ਥੱਲੇ ਆ ਗਿਆ ਔਰ ਬੱਸ ਦੇ ਵਿੱਚ ਇੱਕ ਮਹਿਲਾ ਜੋ ਉਸ ਦੀ ਧੌਣ ਕੱਟੀ ਗਈ ਆ ਔਰ ਉਸ ਦੇ ਨਾਲ ਇੱਕ ਹੋਰ ਵਿਅਕਤੀ ਜੋ ਪਤੀ ਪਤਨੀ ਬੈਠੇ ਸਨ, ਉਸ ਦੇ ਵਿੱਚ ਉਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ, ਪਤਨੀ ਇੱਥੇ ਜੇਰੇ ਇਲਾਜ ਆ। ਔਰ ਬਟਾਲਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਅਧਿਕਾਰੀ ਵੀ ਜਿਹੜੇ ਆ ਮੌਕੇ ਤੇ ਪਹੁੰਚ ਰਹੇ ਆ ਔਰ ਇੱਥੋਂ ਜਿੰਨੇ ਵੀ ਜਿਹੜੇ ਮਰੀਜ਼ ਨੇ ਉਹਨਾਂ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਪਹੁੰਚਾਇਆ ਗਿਆ। ਔਰ ਨਾਲ ਦੀ ਨਾਲ ਜੇਕਰ ਕਿਹਾ ਜਾਵੇ ਤਾਂ ਇਹ ਜਿਹੜੀਆਂ ਤਿੰਨ ਮੌਤਾਂ ਹੋਈਆਂ ਨੇ, ਦਰਦਨਾਕ ਹਾਦਸਾ ਵਾਪਰਿਆ, ਇਸ ਦੇ ਨਾਲ ਇੱਕ ਵਾਰੀ ਇਲਾਕੇ ਨੂੰ ਝੰਜੋੜ ਕੇ ਧਰ ਦਿੱਤਾ ਕਿ ਕਿਵੇਂ ਜਿਹੜੀ ਆ ਇਹ ਹਾਦਸੇ ਦੇ ਵਿੱਚ ਕਿੰਨੇ ਲੋਕ ਜ਼ਖਮੀ ਹੋਏ ਨੇ। ਫਿਲਹਾਲ ਤਿੰਨ ਮੌਤਾਂ ਹੋਈਆਂ ਨੇ ਔਰ ਜਿਹੜੇ 6 ਦੇ ਕਰੀਬ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਉਹਨਾਂ ਦੇ ਵਿੱਚ ਇੱਕ ਬਟਾਲਾ ਦੀ ਧਰਮਪੁਰਾ ਦੀ ਇੱਕ ਅਧਿਆਪਕਾ ਜੋ ਉਹ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਸਹਿਯੋਗੀ ਕੈਮਰਾ ਗੋਰਾ ਦੇ ਨਾਲ ਰਜਿੰਦਰ ਧਾਲੀਵਾਲ, PTC news, Batala.